ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਅੱਜ ਦਾ ਵਲੋਗ ਹੈਗਾ ਜੀ ਆਪਣਾ, ਮੈਂ ਲਾਈਨਿੰਗ ਜੜ ਲਈ ਬਾਹਾਂ ਤੇ, ਤੇ ਬਾਹਾਂ ਦੀ ਮਤਲਬ ਲਾਈਨਿੰਗ ਵਾਲੀਆਂ ਬਾਹਾਂ ਨੇ ਆ, ਤੇ ਇਹਨਾਂ ਨੂੰ ਆਪਾਂ ਲਾਉਣ ਲੱਗੇ ਲੈਸ, ਤੇ ਦਿਖਾਉਂਦੇ ਆ ਤੁਹਾਨੂੰ ਵੀ ਕਿ ਲੈਸ ਕਿਸ ਤਰੀਕੇ ਨਾਲ ਲਾਈ ਦੀ ਏ ਤੇ ਕਿਸ ਤਰ੍ਹਾਂ ਬਾਹਾਂ ਇਹ ਦੂਜੀਆਂ ਅੱਗੋਂ ਖੁੱਲੀਆਂ ਨੇ ਪਾਕਿਸਤਾਨੀ ਬਾਹਾਂ, ਤੇ ਇਹਨਾਂ ਤੁਹਾਨੂੰ ਬਾਹਾਂ ਰੈਡੀ ਕਰਕੇ ਦਿਖਾਉਂਦੇ ਆ ਜੀ। ਚਲੋ ਜੀ, ਹੁੰਨੇ ਆਪਾਂ ਹੁਣ ਸ਼ੁਰੂ, ਤੁਸੀਂ ਵਲੋਗ ਦੇ ਨਾਲ ਬਣੇ ਰਹੋ। ਇਦਾਂ ਲੈਸ ਆਪਾਂ ਸਿੱਧੀ ਰੱਖਣੀ ਹੈ ਤੇ ਜਿਹੜੀ ਬਾਜੂ ਆਪਾਂ ਪੁੱਠੀ ਰੱਖਣੀ ਹੈ, ਤੇ ਇਹਦਾ ਜਿਹੜਾ ਲੈਸ ਦਾ ਜਿਹੜਾ ਮੂੰਹ ਹੈ ਇੱਧਰਲੀ ਸਾਈਡ ਅੰਦਰਲੀ ਸਾਈਡ ਕਰਨਾ ਹੈ। ਇਸ ਤਰ੍ਹਾਂ ਆਪਾਂ ਦੋਨੇ ਬਾਂਹ ਨੂੰ ਲੈਸ ਇਕੱਠੀ ਹੀ ਲਾ ਲੈਣੀ ਹੈ। ਇਸ ਤਰੀਕੇ ਨਾਲ ਲਾਉਣੀ ਹੈ ਕਿ ਇੱਧਰੋਂ ਆਪਣਾ ਸਿੱਧਾ ਹੈ ਤੇ ਇੱਧਰੋਂ ਆਪਣਾ ਇਸ ਸਾਈਡ ਪੁੱਠਾ ਹੈ, ਤੇ ਲੈਸ ਪੁੱਠੇ ਪਾਸੇ ਹੀ ਰੱਖਣੀ ਹੈ। ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ ਇਦਾਂ ਲੱਗ ਜਾਂਦੀ ਹੈ। ਇਹ ਆਪਾਂ ਜਿੰਨਾ ਵੀ ਫੋਲਡਿੰਗ ਕਰਨਾ ਹੈ, ਆਪਾਂ ਟੱਕ ਲਗਾਏ ਹੋਏ ਨੇ। ਇਸ ਤਰ੍ਹਾਂ ਇੱਕ ਪਲਟੀ ਮਾਰਨੀ, ਫਿਰ ਦੂਸਰੀ ਦੂਸਰੀ ਪਲਟੀ ਆਪਾਂ ਇਹਦੇ ਉੱਪਰ ਮਾਰ ਦੇਣੀ ਇਸ ਤਰ੍ਹਾਂ ਕਰਕੇ ਆਪਾਂ ਨਾਲ ਦੀ ਨਾਲ ਫੋਲਡਿੰਗ ਕਰੀ ਜਾਵਾਂਗੇ, ਇਹ ਸਿਲਾਈ ਲਗਾਈ ਜਾਵਾਂਗੇ ਇਸ ਤਰ੍ਹਾਂ।
ਪੂਰੇ ਧਿਆਨ ਨਾਲ ਲਗਾਉਣੀ, ਜੋ ਲਾਈਨਿੰਗ ਲੱਗੀ ਹੈ ਨਾ, ਇਸ ਕਰਕੇ ਆਪਾਂ ਇਸ ਤਰ੍ਹਾਂ ਉਂਗਲ ਵਿੱਚ ਇੱਦਾਂ ਕਰਕੇ ਉਂਗਲ ਫੇਰ ਲੈਣੀ ਹੈ ਕਿ ਆਪਣੀ ਜਿਹੜੀ ਆਹ ਸ਼ਰਟ ਦਾ ਬਾਜੂ ਦਾ ਕੱਪੜਾ ਅੱਗੇ ਨਾ ਆ ਜਾਵੇ ਬਾਹਰ ਤੇ ਲਾਈਨਿੰਗ ਇੱਦਾਂ ਨਾ ਹੋਵੇ। ਫਿਰ ਇਸ ਤਰ੍ਹਾਂ ਹੀ ਕਿ ਲਾਈਨਿੰਗ ਛੋਟੀ ਰਹਿ ਜਾਂਦੀ ਹੈ ਤੇ ਉੱਪਰਲਾ ਕੱਪੜਾ ਜਿਹੜਾ ਘੱਟ ਜਾ ਵੱਧ ਜਾਂਦਾ, ਲਾਈਨਿੰਗ ਘੱਟ ਜਾਂਦੀ। ਇਸ ਤਰੀਕੇ ਨਾਲ ਲੱਗ ਜਾਂਦਾ। ਹੁਣ ਆਪਾਂ ਇਹਨੂੰ ਉੱਪਰ ਦਬਵੀਂ ਸਿਲਾਈ ਲਗਾ ਲੈਂਦੇ ਹਾਂ। ਇਸ ਤਰੀਕੇ ਨਾਲ ਦੋਨੋਂ ਹੀ ਸਾਈਡ ਬਹੁਤ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ। ਤਾਂ ਤੇ ਫਿਰ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਇਹਦਾ ਸਿਲਾਈ ਲਾਉਣ ਦਾ ਤਰੀਕਾ ਕਿ ਇਹ ਅੱਗੋਂ ਬਾਜੂ ਖੁੱਲੀ ਹੈ ਤੇ ਪਹਿਲਾਂ ਆਪਾਂ ਨਾ ਸਿੱਧੇ ਪਾਸੇ ਇਸ ਤਰ੍ਹਾਂ ਸਿਲਾਈ ਲਗਾ ਲਵਾਂਗੇ। ਜੋ ਆਪਣੀ ਬਾਜੂ ਖੁੱਲੀ ਹੈ ਨਾ, ਕਿ ਜਿਸ ਤਰ੍ਹਾਂ ਆਪਾਂ ਇੰਟਰਲੋਕ ਕਰਦੇ ਹਾਂ ਉਹ ਦਿਸਦੀ ਰਹਿੰਦੀ ਹੈ, ਇਸ ਤਰ੍ਹਾਂ ਆਪਾਂ ਅੰਡਰਗਰਾਉਂਡ ਕਰ ਲਾਂਗੇ ਸਿਲਾਈ ਨੂੰ। ਪਹਿਲਾਂ ਆਪਾਂ ਸਿੱਧੇ ਤੇ ਸਿਲਾਈ ਲਗਾਵਾਂਗੇ, ਫਿਰ ਆਪਾਂ ਪੁੱਠੇ ਤੇ ਲਗਾਵਾਂਗੇ।
ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲਈ। ਹੁਣ ਇਹਨੂੰ ਆਪਾਂ ਪੁੱਠਾ ਕਰ ਲੈਣਾ ਜੀ। ਇਸ ਤਰੀਕੇ ਆਪਣੀ ਬਾਂਹ ਦੀ ਮੋਰੀ ਹੈਗੀ ਹੈ ਸੱਤ। ਆਪਾਂ ਸੱਤ ਤੇ ਮਾਰਕ ਪਹਿਲਾਂ ਹੀ ਕਰਿਆ ਹੋਇਆ ਤੇ ਹੁਣ ਆਪਾਂ ਸਿਲਾਈ ਲਗਾ ਲਵਾਂਗੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਬਾਹਰ ਸਿਲਾਈ ਨੂੰ ਇਦਾਂ ਕੱਢ ਕੇ ਧਾਗਾ ਆਪਣਾ ਖਤਮ ਹੋ ਚੁੱਕਾ ਹੈ ਵਿੱਚੋਂ। ਹੁਣ ਆਪਾਂ ਤੁਹਾਨੂੰ ਇਦਾਂ ਦਿਖਾ ਦਿੰਨੇ ਹਾਂ। ਇੱਕ ਸਿਲਾਈ ਲੱਗ ਚੁੱਕੀ ਹੈ, ਫਿਰ ਡਬਲ ਨਹੀਂ ਲੱਗੀ, ਡਬਲ ਆਪਾਂ ਬਾਅਦ ਵਿੱਚ ਲਗਾ ਲਵਾਂਗੇ। ਇਸ ਤਰੀਕੇ ਦੇ ਨਾਲ ਆਪਣੀ ਬਾਜੂ ਬਣ ਗਈ ਹੈ। ਜਿਵੇਂ ਹੁਣ ਬਾਜੂ ਲੂਜ ਤੇ ਆਪਾਂ ਅੰਡਰਗਰਾਉਂਡ ਕਰਤਾ, ਬਿਲਕੁਲ ਹੀ ਨਹੀਂ ਦਿਖੇਗਾ। ਆਹ ਵਾਲੀ ਚੀਜ਼ ਇੰਟਰਲੋਕ ਵੀ ਨਹੀਂ ਦਿਖੇਗੀ। ਜਿਵੇਂ ਇੰਟਰਲੋਕ ਆਪਾਂ ਕਰ ਲੈਂਦੇ, ਉਹ ਦਿਖਦੀ ਹੈ ਖੁੱਲੇ ਤੇ। ਇਸ ਤਰ੍ਹਾਂ ਹੀ ਕਰਿਓ ਤੇ ਇਦਾਂ ਕਰਕੇ ਫਿਰ ਬਾਅਦ ਵਿੱਚ ਆਪਾਂ ਤਰਪਾਈ ਕਰਾਂਗੇ ਨਾ, ਇੱਕ ਦੋ ਤਰਪਾਈ ਦੇ ਟਾਂਕੇ ਲਗਾ ਦੇਵਾਂਗੇ ਤੇ ਇਸ ਤਰ੍ਹਾਂ ਹੀ ਨਾਲ ਬਹਿ ਜਾਏਗੀ।
ਇਹ ਹੈਗੀ ਆਪਣੀ, ਆਪਣਾ ਕੱਪੜਾ ਹੈ ਨਾ ਬਰਬਰੀ ਦਾ, ਇਸ ਕਰਕੇ ਫਲਫੀ ਰਹਿ ਰਿਹਾ, ਬੈਠ ਨਹੀਂ ਰਿਹਾ, ਫਲਫੀ ਹੈ। ਦੇਖੋ ਜੀ, ਜੇਕਰ ਸਾਡੀ ਵੀਡੀਓ ਮੇਰੀ ਤੁਹਾਨੂੰ ਪਸੰਦ ਆਈ ਹੋਊਗੀ ਤੇ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you ਜੀ, ਧੰਨਵਾਦ ਜੀ।